ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ। ਵਿਛੜਿਆਂ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਧੁਰੇ ਪਿਆ ਸੰਜੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਧੁਰੇ ਪਿਆ ਸੰਜੋਗ। ਵਾਹਿਗੁਰੂ। ਨਟ ਮਹਿਲਾ ਚੌਥਾ। ਮੇਰੇ ਮਨ ਜਪ ਹਰ ਹਰ ਨਾਮ ਮਨੇ। ਜਗਨਾਥ ਕਿਰਪਾ ਪ੍ਰਭ ਧਾਰੀ, ਮਤ ਗੁਰਮਤਿ ਨਾਮ ਬਣੇ। ਧੰਨ ਧੰਨ ਸਤਿਗੁਰੂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਇਹ ਅੰਮ੍ਰਿਤਮਈ ਸ਼ਬਦ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਛਿਹੱਤਰ ਅੰਗ ਉੱਤੇ ਸੁਸ਼ੋਭਿਤ ਹੈ ਜੀ। ਆਓ ਅੱਜ ਇਸ ਦੀ ਵਿਚਾਰ ਕਰੀਏ। ਮੇਰੇ ਮਨ ਜਪ ਹਰ ਹਰ ਨਾਮ ਮਨੇ।
ਹੇ ਮੇਰੇ ਮਨ, ਉਸ ਵਾਹਿਗੁਰੂ ਦਾ ਨਾਮ ਜਪ। ਜਪਣਾ ਕਿਸ ਤਰ੍ਹਾਂ ਹੈ? ਅੰਦਰ ਇਕਾਗਰ ਹੋ ਕੇ ਉਸ ਵਾਹਿਗੁਰੂ ਦਾ ਨਾਮ ਜਪਣਾ ਹੈ। ਮਨੇ ਮਨ ਦੇ ਵਿੱਚ ਇੱਕ ਮਨ ਇੱਕ ਚਿੱਤ ਹੋ ਕੇ ਉਸ ਵਾਹਿਗੁਰੂ ਦਾ ਨਾਮ ਜਪਣਾ ਹੈ। ਮੇਰੇ ਮਨ, ਆਪਣੇ ਆਪ ਨੂੰ ਸੰਬੋਧਨ, ਆਪਣੇ ਮਨ ਨੂੰ ਕਹਿਣਾ ਹੈ, ਹੇ ਮੇਰੇ ਮਨ, ਜਪ ਹਰ ਹਰ ਨਾਮ, ਉਸ ਪਰਮਾਤਮਾ ਦਾ ਨਾਮ ਜਪ। ਮਨੇ ਮਨ ਦੇ ਵਿੱਚ ਅੰਦਰ ਇਕਾਗਰ ਹੋ ਕੇ, ਇੱਕ ਮਨ ਇੱਕ ਚਿੱਤ ਹੋ ਕੇ ਉਸ ਵਾਹਿਗੁਰੂ ਦਾ ਨਾਮ ਜਪ। ਜਗਨਾਥ ਕਿਰਪਾ ਪ੍ਰਭ ਧਾਰੀ, ਮਤ ਗੁਰਮਤਿ ਨਾਮ ਬਣੇ। ਜਿਸ ਮਨੁੱਖ ਦੇ ਉੱਤੇ ਉਸ ਵਾਹਿਗੁਰੂ ਨੇ ਜਗਨਨਾਥ, ਜੋ ਜਗਨ ਦਾ ਨਾਥ ਹੈ, ਜਗਨ ਜਗਤ ਦਾ ਮਾਲਕ ਹੈ, ਕਿਰਪਾ ਪ੍ਰਭ ਧਾਰੀ, ਜਿਸ ਦੇ ਉੱਤੇ ਉਸ ਵਾਹਿਗੁਰੂ ਨੇ ਕਿਰਪਾ ਕੀਤੀ, ਮਤ ਗੁਰਮਤਿ ਨਾਮ ਬਣੇ। ਗੁਰਮਤਿ ਗੁਰੂ ਦੀ ਮੱਤ ਲੈ ਕੇ, ਗੁਰੂ ਦਾ ਉਪਦੇਸ਼ ਲੈ ਕੇ, ਗੁਰੂ ਦੇ ਉਪਦੇਸ਼ ਦੇ ਅਨੁਸਾਰ ਮਤ ਨਾਮ ਬਣੇ। ਉਸ ਦੀ ਮੱਤ ਜੋ ਹੈ ਉਹ ਨਾਮ ਦੇ ਵਿੱਚ ਫਿਰ ਲੀਨ ਹੋ ਜਾਂਦੀ ਹੈ। ਰਹਾਉ। ਹਰ ਜਨ ਹਰ ਜਸ ਹਰ ਹਰ ਗਾਇਓ, ਉਪਦੇਸ਼ ਗੁਰੂ ਗੁਰ ਸੁਣੇ। ਕਿਲ ਬਿਖ ਪਾਪ ਨਾਮ ਹਰ ਕਾਟੇ, ਜਿਵ ਖੇਤ ਕਿਰਸਾਨ ਲੁਣੇ। ਜਿਸ ਨੇ ਵੀ ਹਰ ਜਨ ਹਰ ਜਸ ਹਰ ਹਰ ਗਾਇਓ, ਜਿਨ੍ਹਾਂ ਜਨਾਂ ਨੇ, ਜਿਸ ਉਸ ਵਾਹਿਗੁਰੂ ਦੇ ਸੇਵਕਾਂ ਨੇ ਉਸ ਵਾਹਿਗੁਰੂ ਦਾ ਜਸ ਗਾਇਆ, ਹਰ ਹਰ ਗਾਇਓ ਉਪਦੇਸ਼ ਗੁਰੂ, ਗੁਰੂ ਦੇ ਉਪਦੇਸ਼ ਦੇ ਰਾਹੀਂ, ਜਿਸ ਤਰ੍ਹਾਂ ਸਤਿਗੁਰੂ ਉਪਦੇਸ਼ ਕਰਦੇ ਹਨ ਉਸ ਤਰ੍ਹਾਂ ਨਾਮ ਜਪਿਆ।
ਗੁਰ ਸੁਣੇ ਅਤੇ ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਜਿਸ ਜਿਨ੍ਹਾਂ ਵੀ ਜਣਾਂ ਨੇ ਉਸ ਵਾਹਿਗੁਰੂ ਦਾ ਜਸ ਗਾਇਆ, ਉਸ ਦੇ ਗੁਣ ਗਾਏ ਗੁਰੂ ਦੇ ਉਪਦੇਸ਼ ਦੇ ਰਾਹੀਂ, ਗੁਰੂ ਦਾ ਉਪਦੇਸ਼ ਸੁਣ ਕੇ ਕਿਲ ਬਿਖ ਪਾਪ ਨਾਮ ਹਰ ਕਾਟੇ, ਉਹਨਾਂ ਦੇ ਸਾਰੇ ਕਿਲ ਬਿਖ ਪਾਪ ਸਭ ਕੱਟੇ ਗਏ। ਕਿਸ ਤਰ੍ਹਾਂ ਦੇ ਕੱਟੇ ਗਏ? ਜਿਵ ਖੇਤ ਕਿਰਸਾਨ ਲੁਨੇ, ਜਿਸ ਤਰ੍ਹਾਂ ਕਿਰਸਾਨ ਜੋ ਹੈ ਖੇਤ ਨੂੰ ਕੱਟ ਦਿੰਦਾ ਹੈ, ਇਸ ਤਰ੍ਹਾਂ ਉਸ ਦੇ ਪਾਪ ਕੱਟੇ ਗਏ ਜਿਸ ਨੇ ਉਸ ਵਾਹਿਗੁਰੂ ਦਾ ਨਾਮ ਜਪਿਆ ਗੁਰੂ ਦੇ ਉਪਦੇਸ਼ ਦੇ ਰਾਹੀਂ। ਗੁਰੂ ਦਾ ਉਪਦੇਸ਼ ਸੁਣ ਕੇ ਗੁਰੂ ਦੇ ਉਪਦੇਸ਼ ਰਾਹੀਂ ਉਸ ਵਾਹਿਗੁਰੂ ਦਾ ਨਾਮ ਜਪਿਆ, ਜੋ ਗੁਰੂ ਦੀ ਬਖਸ਼ੀ ਹੋਈ ਅੰਮ੍ਰਿਤਮਈ ਬਾਣੀ ਹੈ, ਇਸ ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਏ। ਕੋਈ ਆਪਣੀ ਬਾਣੀ ਰਚ-, ਆਪਣੀ ਰਚਨਾ ਰਚ ਕੇ ਨਹੀਂ, ਗੁਰੂ ਦੀ ਬਖਸ਼ੀ ਹੋਈ ਬਾਣੀ, ਗੁਰੂ ਦੇ ਬਖਸ਼ੇ ਹੋਏ ਅੰਮ੍ਰਿਤਮਈ ਸ਼ਬਦ ਜੋ ਧੁਰ ਤੋਂ ਆਏ ਹਨ, ਉਹਨਾਂ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦਾ ਜਸ ਗਾਇਆ। ਉਸ ਤੇ ਫਿਰ ਸਾਰੇ ਪਾਪ ਇਸ ਤਰ੍ਹਾਂ ਕੱਟੇ ਗਏ ਜਿਸ ਤਰ੍ਹਾਂ ਕਿ ਕਿਸਾਨ ਖੇਤ ਨੂੰ ਆਪਣੀ ਫਸਲ ਨੂੰ ਕੱਟ ਦਿੰਦਾ ਹੈ। ਤੁਮਰੀ ਉਪਮਾ ਤੁਮ ਹੀ ਪ੍ਰਭ ਜਾਣੋ, ਹਮ ਕਹਿ ਨਾ ਸਕੇ ਹਰ ਗੁਣੇ। ਹੇ ਵਾਹਿਗੁਰੂ, ਤੁਹਾਡੀ ਜਿੱਡੀ ਵਡਿਆਈ ਹੈ, ਤੁਮਰੀ ਉਪਮਾ ਤੁਮ ਹੀ ਪ੍ਰਭ ਜਾਣੋ, ਤੁਸੀਂ ਹੀ ਜਾਣਦੇ ਹੋ ਤੁਸੀਂ ਕਿਤਨੇ ਵੱਡੇ ਹੋ, ਤੁਹਾਡੀ ਉਪਮਾ ਕਿਤਨੀ ਹੈ ਤੁਸੀਂ ਹੀ ਜਾਣਦੇ ਹੋ। ਹਮ ਕਹਿ ਨਾ ਸਕੇ ਹਰ ਗੁਣੇ, ਅਸੀਂ ਉਸ ਵਾਹਿਗੁਰੂ ਦੇ ਗੁਣ ਕਹਿ ਹੀ ਨਹੀਂ ਸਕਦੇ, ਕਿਉਂਕਿ ਸਾਡੇ ਕੋਲ ਤਾਂ ਇੱਕ ਜੀਵਾ ਹੈ, ਇਸ ਜੀਵਾ ਦੇ ਨਾਲ ਕਿਤਨੇ ਕੁ ਉਸ ਵਾਹਿਗੁਰੂ ਦੇ ਗੁਣ ਗਾਏ ਜਾ ਸਕਦੇ ਹਨ। ਜੇਵਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰਾ ਅੰਤ ਨ ਕਿਨਹੀ ਲਈਐ। ਜੈਸੇ ਤੁਮ ਤੈਸੇ ਪ੍ਰਭ ਤੁਮ ਹੀ, ਗੁਣ ਜਾਣੋ ਪ੍ਰਭ ਆਪਣੇ। ਜਿਸ ਤਰ੍ਹਾਂ ਦੇ ਵਾਹਿਗੁਰੂ ਤੁਸੀਂ ਹੋ, ਉਸ ਤਰ੍ਹਾਂ ਦਾ ਹੋਰ ਕੋਈ ਹੈ ਹੀ ਨਹੀਂ ਹੈ। ਇਸੇ ਕਰਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਸ਼ੁਰੂ ਦੇ ਵਿੱਚ ਬਾਣੀ ਸ਼ੁਰੂ ਕਰਨ ਲੱਗਿਆਂ ਕਹਿੰਦੇ ਹਨ, ਇੱਕ ਓੰਕਾਰ ਕਿ ਉਹ ਵਾਹਿਗੁਰੂ ਇੱਕ ਹੀ ਹੈ, ਉਸ ਦਾ ਵਰਗਾ ਹੋਰ ਕੋਈ ਹੈ ਹੀ ਨਹੀਂ ਹੈ। ਤੋ ਇੱਥੇ ਵੀ ਸਤਿਗੁਰੂ ਉਪਦੇਸ਼ ਕਰਦੇ ਹਨ, ਜੈਸੇ ਤੁਮ ਤੈਸੇ ਪ੍ਰਭ ਤੁਮ ਹੀ, ਗੁਣ ਜਾਣੋ ਪ੍ਰਭ ਆਪਣੇ। ਜਿਸ ਤਰ੍ਹਾਂ ਦੇ ਤੁਸੀਂ ਹੋ ਹੇ ਵਾਹਿਗੁਰੂ, ਉਸ ਤਰ੍ਹਾਂ ਦਾ ਹੋਰ ਕੋਈ ਹੈ ਹੀ ਨਹੀਂ ਹੈ, ਅਤੇ ਤੁਸੀਂ ਆਪਣੇ ਗੁਣ ਆਪ ਹੀ ਜਾਣਦੇ ਹੋ, ਅਸੀਂ ਤੁਹਾਡੇ ਗੁਣ ਕਹਿ ਹੀ ਨਹੀਂ ਸਕਦੇ। ਮਾਇਆ ਫਾਂਸ ਬੰਦ ਬਹੁ ਬੰਦੇ, ਹਰ ਜਪਿਓ ਖੁੱਲ ਖਲਣੇ। ਇਹ ਜੋ ਜੀਵ ਹਨ, ਇਹ ਮਾਇਆ ਦੀਆਂ ਮਾਇਆ ਦੀ ਫਾਹੀਆਂ ਦੇ ਵਿੱਚ, ਫਾਂਸ ਫਾਹੀਆਂ, ਬੰਦ ਬੰਧਨਾਂ ਦੇ ਵਿੱਚ, ਮਾਇਆ ਦੇ ਮੋਹ ਦੀਆਂ ਫਾਹੀਆਂ ਦੇ ਵਿੱਚ, ਮਾਇਆ ਦੇ ਮੋਹ ਦੇ ਬੰਧਨਾਂ ਦੇ ਵਿੱਚ ਬਹੁ ਬੰਦੇ ਬੁਰੀ ਤਰ੍ਹਾਂ ਫਸੇ ਹੋਏ ਹਨ, ਚੰਗੀ ਤਰ੍ਹਾਂ ਫਸੇ ਹੋਏ ਹਨ, ਚੰਗੀ ਤਰ੍ਹਾਂ ਬੱਝੇ ਹੋਏ ਹਨ। ਹਰ ਜਪਿਓ ਖੁੱਲ ਖੁੱਲਣੇ, ਹਰ ਜਪਿਓ, ਉਸ ਵਾਹਿਗੁਰੂ ਨੂੰ ਜਪ ਕੇ ਇਹ ਜੋ ਮਾਇਆ ਦੇ ਮੋਹ ਦੇ ਬੰਧਨ ਹਨ, ਇਹ ਖੁੱਲ ਜਾਂਦੇ ਹਨ। ਕਿਸ ਤਰ੍ਹਾਂ ਖੁੱਲਦੇ ਹਨ? ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜਿਉ ਜਲ ਕੁੰਚਰ ਤੰਦੂਐ ਬਾਂਧਿਓ, ਹਰ ਚੇਤਿਓ ਮੋਖ ਮੁਖਨੇ। ਜਿਸ ਤਰ੍ਹਾਂ ਕਿ ਹਾਥੀ ਜੋ ਹੈ ਉਹ ਜਲ ਦੇ ਵਿੱਚ ਗਿਆ, ਤਲਾਅ ਦੇ ਵਿੱਚ ਗਿਆ ਹੋਇਆ ਸੀ, ਉਸ ਨੂੰ ਤੰਦੂਏ ਨੇ ਫੜ ਲਿਆ। ਤੰਦੂਆ ਇੱਕ ਜਾਨਵਰ ਜੋ ਕਿ ਪਾਣੀ ਦੇ ਵਿੱਚ ਰਹਿੰਦਾ ਹੈ, ਜਿਸ ਦੀਆਂ ਕਈ ਤੰਦਾਂ ਹੁੰਦੀਆਂ ਹਨ। ਉਹ ਤੰਦਾਂ ਦੇ ਨਾਲ ਫਿਰ ਜਿਸ ਨੂੰ ਫੜ ਲੈਂਦਾ ਹੈ, ਉਹ ਫਿਰ ਉਸ ਤੋਂ ਛੁੱਟਦਾ ਹੀ ਨਹੀਂ ਹੈ। ਇਸ ਤਰ੍ਹਾਂ ਜਿਉ ਜਲ ਕੁੰਚਰ ਤੰਦੂਐ ਬਾਂਧਿਓ, ਉਹ ਹਾਥੀ ਜੋ ਸੀ ਉਸ ਨੂੰ ਤੰਦੂਏ ਨੇ ਫੜ ਲਿਆ। ਹਰ ਚੇਤਿਓ ਮੋਖ ਮੁਖਣੇ, ਉਸ ਹਾਥੀ ਨੇ ਉਸ ਵਾਹਿਗੁਰੂ ਨੂੰ ਚੇਤੇ ਕੀਤਾ ਤਾਂ ਉਸ ਤੇ ਬੰਧਨ ਛੁੱਟ ਗਏ। ਤੋ ਇੱਥੇ ਸਤਿਗੁਰੂ ਉਪਦੇਸ਼ ਕਰਦੇ ਹਨ, ਮਾਇਆ ਫਾਂਸ ਬੰਦ ਬਹੁ ਬੰਦੇ, ਹਰ ਜਪਿਓ ਖੁੱਲ ਖੁੱਲਣੇ। ਜਿਉ ਜਲ ਕੁੰਚਰ ਤੰਦੂਐ ਬਾਂਧਿਓ, ਹਰ ਚੇਤਿਓ ਮੋਖ ਮੁਖਣੇ। ਇਹ ਜੋ ਮਾਇਆ ਦੇ ਮੋਹ ਦੀਆਂ ਫਾਹੀਆਂ ਹਨ, ਇਹ ਜੋ ਮਾਇਆ ਦੇ ਮੋਹ ਦੇ ਬੰਧਨ ਹਨ, ਇਹ ਉਸ ਵਾਹਿਗੁਰੂ ਦੇ ਨਾਮ ਜਪਣ ਦੇ ਨਾਲ ਖਤਮ ਹੋ ਜਾਂਦੇ ਹਨ। ਜਿਸ ਤਰ੍ਹਾਂ ਕਿ ਇੱਕ ਹਾਥੀ ਨੂੰ ਤੰਦੂਏ ਨੇ ਫੜ ਲਿਆ ਸੀ, ਉਸਨੇ ਉਸ ਪਰਮਾਤਮਾ ਦਾ ਨਾਮ ਲਿਆ ਤੇ ਉਹ ਤੰਦੂਏ ਦੇ ਕੋਲੋਂ ਛੁੱਟ ਗਿਆ। ਸੁਆਮੀ ਪਾਰ ਬ੍ਰਹਮ ਪਰਮੇਸ਼ਰ ਤੁਮ ਖੋਜੋ ਜੁਗ ਜੁਗਨੇ। ਹੇ ਸੁਆਮੀ, ਹੇ ਪਾਰ ਬ੍ਰਹਮ ਪਰਮੇਸ਼ਰ, ਹੇ ਸਭ ਤੋਂ ਵੱਡੇ, ਸਭ ਤੋਂ ਵੱਡੇ ਮਾਲਕ, ਤੁਮ ਖੋਜੋ ਜੁਗ ਜੁਗਣੇ, ਤੈਨੂੰ ਜੁਗਾਂ ਜੁਗਾਂ ਤੋਂ ਹੀ ਸਾਰੇ ਖੋਜ ਰਹੇ ਹਨ। ਤੁਮਰੀ ਥਾਂ ਪਾਈ ਨਹੀਂ ਪਾਵੈ, ਜਨ ਨਾਨਕ ਕੇ ਪ੍ਰਭ ਵਡਣੇ। ਤੁਸੀਂ ਦਾਸ ਨਾਨਕ ਦੇ ਵੱਡੇ ਪ੍ਰਭੂ ਹੋ, ਵੱਡੇ ਮਾਲਕ ਹੋ। ਤੁਮਰੀ ਥਾਂ ਪਾਈ ਨਹੀਂ ਨਹੀਂ ਪਾਵੈ, ਤੁਹਾਡੀ ਕਿਸੇ ਨੇ ਵੀ ਥਾਂ ਨਹੀਂ ਪਾਈ। ਤੁਸੀਂ ਇਹੋ ਜਿਹੇ ਸਮੁੰਦਰ ਹੋ ਜਿਹਦੀ ਥਾਂ ਪੈ ਹੀ ਨਹੀਂ ਸਕਦੀ। ਤੁਸੀਂ ਅਥਾਹ ਹੋ, ਤੁਸੀਂ ਅਥਾਹ ਗੁਣਾਂ ਵਾਲੇ ਹੋ। ਤੁਮਰੀ ਥਾਂ ਪਾਈ ਨਹੀਂ ਨਹੀਂ ਪਾਵੈ, ਅਤੇ ਨਾ ਹੀ ਕੋਈ ਤੁਹਾਡੀ ਥਾਂ ਪਾ ਸਕਦਾ। ਤੁਸੀਂ ਇਤਨੇ ਵੱਡੇ ਸਮੁੰਦਰ ਹੋ, ਕਿਸੇ ਨੇ ਵੀ ਤੁਹਾਡੀ ਥਾਂ ਨਹੀਂ ਪਾਈ। ਤੁਸੀਂ ਅਥਾਹ ਹੋ ਅਤੇ ਨਾ ਹੀ ਕੋਈ ਪਾ ਸਕਦਾ ਹੈ। ਅਰਥਾਤ ਤੁਸੀਂ ਇਤਨੇ ਵੱਡੇ ਹੋ, ਬੇਅੰਤ ਹੋ, ਕੋਈ ਵੀ ਤੁਹਾਡੇ ਗੁਣ ਨਹੀਂ ਕਹਿ ਸਕਦਾ, ਕੋਈ ਤੁਹਾਡੇ ਗੁਣ ਕਹਿ ਕੇ ਤੁਹਾਨੂੰ ਵਰਣਨ ਨਹੀਂ ਕਰ ਸਕਦਾ। ਤੁਸੀਂ ਹੀ ਨਾਨਕ ਦੇ ਵੱਡੇ ਸੁਆਮੀ ਹੋ। ਤੋ ਇਹ ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਸਾਨੂੰ ਨਾਮ ਦੇ ਨਾਲ ਜੋੜਦੇ ਹਨ ਕਿ ਨਾਮ ਦੇ ਨਾਲ ਜੁੜ ਕੇ ਜੋ ਵੀ ਉਹ ਪਾਪ ਕੀਤੇ ਹੋਏ ਹਨ, ਉਹ ਸਾਰੇ ਹੀ ਖਤਮ ਹੋ ਜਾਂਦੇ ਹਨ। ਅਤੇ ਉਸ ਨਾਮ ਨੂੰ ਜਪਣਾ ਹੈ, ਆਪਣੇ ਅੰਦਰ ਇਕਾਗਰ ਮਨ ਹੋ ਕੇ ਉਸ ਵਾਹਿਗੁਰੂ ਦਾ ਨਾਮ ਜਪਣਾ ਹੈ, ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ, ਤਾਂ ਜੋ ਸਾਡਾ ਇਹ ਜਨਮ ਜੋ ਹੈ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।